ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰ-ਨਾਮਾ। ਗੱਲ ਕਰਾਂਗੇ ਨਸ਼ੇ ਦੀ। ਪੰਜਾਬ ਦੇ ਵਿੱਚ ਛੇਵਾਂ ਜਿਹੜਾ ਦਰਿਆ ਹੈ, ਉਹ ਵਗ ਰਿਹਾ ਹੈ ਨਸ਼ਿਆਂ ਦਾ। ਨਸ਼ੇ ਦਿਨ ਬਰ ਦਿਨ ਵੱਧ ਰਹੇ ਨੇ ਪੰਜਾਬ ਦੇ ਵਿੱਚ। ਖਾਸ ਕਰਕੇ ਗੱਲ ਕਰਦੇ ਹਾਂ ਉਹ ਚਿੱਟਾ। ਚਿੱਟਾ ਖੁੱਲ੍ਹਾ ਪਿੰਡਾਂ ਦੇ ਵਿੱਚ, ਖੁੱਲ੍ਹਾ ਸ਼ਹਿਰਾਂ ਦੇ ਵਿੱਚ ਅਤੇ ਖੁੱਲ੍ਹਾ ਕਸਬਿਆਂ ਦੇ ਵਿੱਚ ਵਿਕਦਾ ਹੈ। ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਖਤਮ ਕਰਨ ਲਈ ਅਹਿਮ ਕਦਮ ਚੁੱਕਾਂਗੇ, ਲੇਕਿਨ 2.5 ਸਾਲ ਹੋ ਗਏ ਨੇ, ਨਸ਼ੇ ਤੇ ਪੂਰੀ ਤਰ੍ਹਾਂ ਠੱਲ ਨਹੀਂ ਪਾ ਸਕੀ ਆਮ ਆਦਮੀ ਪਾਰਟੀ। ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਿਧਾਨ ਸਭਾ ਦੀ ਚੋਣ ਜਿੱਤ ਕੇ ਪਿਛਲੇ ਦਹਾਕੇ ਦੇ ਵਿੱਚ ਜਦੋਂ ਮੁੱਖ ਮੰਤਰੀ ਬਣੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਜਿਹੜਾ ਹੈ ਨਸ਼ਾ ਪੂਰੇ ਪੰਜਾਬ ਦੇ ਵਿੱਚੋਂ, ਖਾਸ ਕਰਕੇ ਉਹਨਾਂ ਨੇ ਗੱਲ ਕੀਤੀ ਸੀ ਚਿੱਟੇ ਦੀ ਕਿ ਮੈਂ ਚਿੱਟਾ ਖਤਮ ਖਤਮ ਕਰ ਦਿਆਂਗਾ। ਇਸੇ ਤਰ੍ਹਾਂ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਜਦੋਂ ਉਹ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਰੈਲੀਆਂ ਕਰ ਰਹੇ ਸੀ ਪੂਰੇ ਪੰਜਾਬ ਦੇ ਵਿੱਚ। ਉਹਨਾਂ ਨੇ ਕਿਹਾ ਸੀ ਜਿਹੜਾ ਚਿੱਟਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਲਾਇਆ ਗਿਆ ਹੈ, ਉਹ ਅਸੀਂ ਕੁਝ ਦਿਨਾਂ ਦੇ ਵਿੱਚ ਬੰਦ ਕਰ ਦੇਵਾਂਗੇ। ਲੇਕਿਨ ਸਾਰੇ ਵਾਅਦੇ ਅਸਫਲ ਹੋ ਗਏ ਨੇ ਆਮ ਆਦਮੀ ਪਾਰਟੀ ਦੇ, ਕਿਉਂਕਿ ਫਤਿਹਗੜ੍ਹ ਚੂੜੀਆਂ ਦੇ ਵਿਖੇ ਨਸ਼ੇ ਦੀ ਓਵਰਡੋਜ਼ ਨਾਲ ਇੱਕ ਹੋਰ ਨੌਜਵਾਨ ਦੀ ਮੌਤ ਹੋ ਗਈ ਹੈ। ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਹਰ ਰੋਜ਼ ਕਿਤੇ ਨਾ ਕਿਤੇ ਜਿਹੜਾ ਹੈ ਕੋਈ ਨਾ ਕੋਈ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਜਾਂਦਾ ਹੈ ਅਤੇ ਉਹ ਮਰ ਜਾਂਦਾ ਹੈ। ਸਰਕਾਰ ਨੂੰ, ਖਾਸ ਕਰਕੇ ਅਸੀਂ ਗੱਲ ਕਰਦੇ ਹਾਂ ਸੂਬਾ ਸਰਕਾਰ ਆਮ ਆਦਮੀ ਪਾਰਟੀ ਨੂੰ, ਸਾਡੀ ਵੀ ਰਿਕੁਐਸਟ ਹੈ, ਸਾਡੇ ਵੀ ਬੱਚੇ ਨੇ, ਨਸ਼ੇ ਨੂੰ ਜਿੰਨਾ ਜਲਦੀ ਹੋ ਸਕਦਾ ਹੈ ਉਹ ਪੂਰੇ ਪੰਜਾਬ ਦੇ ਵਿੱਚੋਂ ਬੈਨ ਕੀਤਾ ਜਾਵੇ। ਨਸ਼ਾ ਵੀ ਇੱਕ ਤਰ੍ਹਾਂ ਦੀ ਜਿਹੜੀ ਮੌਜੂਦਾ ਪੀੜ੍ਹੀ ਹੈ ਉਹਨਾਂ ਦੀ ਨਸਲਕੁਸ਼ੀ ਕਰਦਾ ਹੈ। ਗੱਲ ਕਰਦੇ ਹਾਂ ਜਿਸ ਦੀ ਜਿਹੜਾ ਇਹ ਪਰਸਨ ਸੀ, ਇਸ ਦਾ ਨਾਮ ਸੀ ਕੰਵਰਦੀਪ ਸਿੰਘ, ਉਮਰ ਸੀ 25 ਸਾਲ, ਪੁੱਤਰ ਗੁਰਦੀਪ ਸਿੰਘ, ਵਾਸੀ ਤਲਵੰਡੀ ਨਾਹਰ ਵਜੋਂ ਹੋਈ ਹੈ। ਇਹ ਜਿਹੜੇ ਕੰਵਰਦੀਪ ਸਿੰਘ ਸੀ, ਲਗਾਤਾਰ 3 ਤੋਂ 4 ਦਿਨ ਘਰੋਂ ਲਾਪਤਾ ਸੀ। ਪਿੰਡ ਦੇ ਘਬਰਾਏ ਹੋਏ ਸੀ, ਖਾਸ ਕਰਕੇ ਇਹਨਾਂ ਦੇ ਘਰ ਦੇ ਮੈਂਬਰ ਬੜੀ ਟੈਨਸ਼ਨ ਦੇ ਵਿੱਚ ਸੀ, ਇੱਧਰ ਉੱਧਰ ਭਾਲ ਕਰ ਰਹੇ ਸੀ। ਹਾਲਾਂਕਿ ਇਹਨਾਂ ਦੇ ਘਰ ਦੇ ਮੈਂਬਰਾਂ ਨੂੰ, ਯਾਨੀ ਕਿ ਇਹਨਾਂ ਦੇ ਮਾਤਾ ਪਿਤਾ ਨੂੰ ਪਤਾ ਸੀ ਕਿ ਸਾਡਾ ਲੜਕਾ ਜਿਹੜਾ ਹੈ ਉਹ ਚਿੱਟੇ ਦਾ ਸ਼ਿਕਾਰ ਹੈ, ਚਿੱਟੇ ਦਾ ਨਸ਼ਾ ਲਾਉਂਦਾ ਹੈ। ਲੇਕਿਨ ਕੱਲ੍ਹ ਰਾਤ ਨੂੰ ਜਦੋਂ ਉਹ ਨਹਿਰ ਦੇ ਆਸੇ-ਪਾਸੇ ਦੀ ਝਾੜੀਆਂ ਦੇ ਵਿੱਚ ਉਸ ਦੀ ਭਾਲ ਕਰ ਰਹੇ ਸੀ ਤੇ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਮੁੰਡਾ ਜਿਹੜਾ ਹੈ ਪਿਛਲੇ 4-5 ਦਿਨਾਂ ਤੋਂ ਜਿਸ ਦੀ ਮੌਤ ਹੋ ਚੁੱਕੀ ਹੈ ਅਤੇ ਉੱਥੇ ਉਹਨਾਂ ਨੂੰ ਲੱਭ ਗਿਆ ਅਤੇ ਨਾਲ ਚਿੱਟਾ ਅਤੇ ਨਾਲ ਜਿਹੜੀ ਸਿਰਿੰਜ ਵੀ ਉਸ ਤੇ ਜਿਹੜੀ ਹੈ ਨਾਲ ਪਈ ਸੀ। ਮੁਲਾਜ਼ਮ ਮੁਤਾਬਕ ਦੱਸਿਆ ਜਾ ਰਿਹਾ ਹੈ, ਪੋਸਟ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਓਵਰਡੋਜ਼ ਦੇ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ। ਇਹ ਬੜੀ ਉਸ ਪਰਿਵਾਰ ਵਾਸਤੇ ਮੰਦਭਾਗੀ ਖਬਰ ਨਹੀਂ ਹੈ, ਇਹ ਪੂਰੇ ਪੰਜਾਬ ਵਾਸੀਆਂ ਵਾਸਤੇ, ਕਿਉਂਕਿ ਚਿੱਟਾ ਜਿਹੜਾ ਹੈ ਜਾਂ ਕੋਈ ਵੀ ਨਸ਼ਾ ਹੈ, ਸਿੰਥੈਟਿਕ ਨਸ਼ਾ, ਉਹ ਪੰਜਾਬ ਦੇ ਨੌਜਵਾਨਾਂ ਦੀ ਨਸਲਕੁਸ਼ੀ ਕਰੇਗਾ। ਚੋਰੀਆਂ ਵੱਧ ਰਹੀਆਂ ਨੇ, ਮਾਰਾਂ ਧਾੜਾਂ ਵੱਧ ਰਹੀਆਂ ਨੇ, ਗੁੱਟਬਾਜ਼ੀਆਂ ਵੱਧ ਰਹੀਆਂ ਨੇ because of ਇਸ ਨਾਮੁਰਾਦ ਜਿਹੜਾ ਨਸ਼ਾ ਹੈ ਚਿੱਟਾ। ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਚਾਹੀਦਾ ਹੈ ਕਿ ਮੌਜੂਦਾ ਸਰਕਾਰ ਚੱਜ ਦਾ ਕੋਈ ਐਕਸ਼ਨ ਲੈ ਕੇ ਜਿਹੜੇ ਤਸਕਰੀ ਕਰਦੇ ਨੇ ਜਾਂ ਜਿਹੜੇ ਪਿੰਡਾਂ, ਸ਼ਹਿਰਾਂ ਜਾਂ ਕਸਬਿਆਂ ਦੇ ਵਿੱਚ ਚਿੱਟਾ ਵੇਚਦੇ ਨੇ, ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਨਸ਼ਾ ਜਿਹੜਾ ਹੈ, ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਚਿੱਟੇ ਦਾ ਕਾਰੋਬਾਰ ਪੰਜਾਬ ਦੇ ਵਿੱਚ ਘੱਟ ਨਹੀਂ ਹੋਇਆ, ਵਧਿਆ ਹੈ। ਧੰਨਵਾਦ।